ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਜੀ, ਹੁਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਜੀ ਅਸੀਂ ਸਾਰੇ ਜਿੰਨੇ ਹਾਥੀ ਯੂਨੀਅਨ ਵਾਲੇ ਆ, ਸਾਡੇ ਟੈਕਸੀ ਆ, ਦੂਸਰੇ ਹੈਗੇ ਨਾਲ ਬਲੈਰੋ ਕੈਂਪਰ ਯੂਨੀਅਨ ਦੇ ਮੈਂਬਰ, ਸਾਰੇ ਅਸੀਂ ਇਕੱਠੇ ਹੋਏ ਆ ਮੋਗਾ ਦਾਣਾ ਮੰਡੀ 'ਚ। ਨੇੜੇ ਨੇੜੇ ਦੇ ਜਿੰਨੀਆਂ ਯੂਨੀਅਨ ਸਾਡੀਆਂ ਹਨ, ਤਲਵੰਡੀ ਹੋਇਆ, ਮੁੱਦਕੀ ਹੋਇਆ, ਬਾਘਾ ਪੁਰਾਣਾ, ਨਿਹਾਲੇ ਵਾਲਾ, ਜੋ ਸਾਰੀਆਂ ਸਾਰੀਆਂ ਯੂਨੀਅਨ ਇਕੱਠੇ ਆ, ਮੁਲਾਜ਼ਮ ਇਕੱਠੇ ਹੋਏ ਆ। ਪਹਿਲਾਂ ਵੀ ਅਸੀਂ ਕੋਈ ਰੌਲਾ ਪਾ ਚੁੱਕੇ ਹਾਂ ਬਾਈ, ਜਿੰਨੀਆਂ ਸਾਡੀਆਂ ਅ, ਹਾਥੀ ਯੂਨੀਅਨ ਦੀਆਂ ਗੱਡੀਆਂ ਹੈ, ਜਿਨ੍ਹਾਂ ਦੇ ਟੈਕਸ ਟੁੱਟੇ, ਲੋਕਡਾਊਨ ਵੇਲੇ ਦੇ ਟੈਕਸ ਟੁੱਟੇ ਹੋਏ ਗੱਡੀਆਂ, ਉਹ ਹਾਲੇ ਤਾਈਂ ਸੂਤ ਨਹੀਂ ਆਈਆਂ। ਤੇ ਜਿਹੜਾ ਕਿ ਹੁਣ ਨਵਾਂ ਹੋਰ ਪੰਗਾ ਪਾਤਾ ਗੌਰਮੈਂਟ ਨੇ ਵੀ ਮਹੀਨੇ ਦਾ ਤਿੰਨਾਂ ਮਹੀਨਾ ਟੈਕਸ ਕੱਟ ਕੇ ਸਾਲ ਦਾ ਕਰਤਾ। ਇਹ ਸਾਲਾ ਟੈਕਸ ਜਿਹੜਾ ਕੱਟ ਕੇ ਸਾਨੂੰ ਤਿੰਨਾਂ ਮਹੀਨਿਆਂ ਦਾ ਕੀਤਾ ਜਾਵੇ। ਜਿਹੜੇ ਸਾਡੇ ਪੁਰਾਣੀਆਂ ਗੱਡੀਆਂ ਪਹਿਲਾਂ ਵਾਲੇ ਲੋਕਡਾਊਨ ਵੇਲੇ ਦੇ ਟੈਕਸ ਟੁੱਟੇ ਆ, ਉਹ ਟੈਕਸ ਸਾਨੂੰ ਮਾਫ ਕਰਕੇ ਤੇ ਸਾਨੂੰ ਦੁਬਾਰਾ ਸਾਥੋਂ ਟੈਕਸ ਭਰਾਏ ਜਾਣ, ਅਸੀਂ ਟੈਕਸ ਭਰਨ ਨੂੰ ਤਿਆਰ ਹਾਂ। ਦੂਜੇ ਨੰਬਰ ਜਿਹੜਾ ਜਗਾਡੂ ਰੇਹੜੇ ਆ ਜਾਂ ਹੁਣ ਈ ਰਿਕਸ਼ਾ ਚੱਲੇ ਆ, ਹਲੇ ਸਾਡੇ ਕੋਲ ਗਾਹਕ ਜੇ ਕੋਈ ਆਉਂਦਾ ਪੁੱਛ ਕੇ ਮੁੜ ਜਾਂਦਾ। ਜੇ ਅਸੀਂ ਪੰਜ ਸੌ ਮੰਗਦੇ, ਉਹ ਡੇਢ ਸੌ ਰੁਪਏ ਚ ਲੈ ਕੇ ਬਾਈ ਜੀ ਰਫੂ ਚੱਕਰ ਹੋ ਜਾਂਦੇ ਆ ਤੇ ਸਾਡਾ ਵੀ ਰੁਜ਼ਗਾਰ ਖਤਮ ਹੋਇਆ ਪਿਆ। ਅੱਜ ਦੋ ਤਿੰਨ ਸਾਲ ਹੋ ਸਾਨੂੰ ਧੱਕੇ ਖਾਂਦਿਆਂ ਨੂੰ, ਸਾਡੀ ਕਿਸੇ ਨੇ ਸਰਕਾਰ ਨੇ ਸੁਣੀ ਨਹੀਂ। ਸੋ ਅੱਜ ਅਸੀਂ ਬੇਨਤੀ ਕਰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਮਾਨ ਸਾਹਿਬ ਨੂੰ ਵੀ ਜਿਹੜੀ ਸਾਡੀ ਅਪੀਲ ਅਸੀਂ ਤੁਹਾਨੂੰ ਕਰ ਰਹੇ ਹਾਂ, ਸਾਡੀ ਨੇੜੇ ਹੋ ਕੇ ਸੁਣੋ ਔਰ ਜਿਹੜੇ ਸਾਡੇ ਹੈ ਗਰੀਬਾਂ ਦੇ ਰੁਜ਼ਗਾਰ ਹੈ, ਸਾਨੂੰ ਰੁਜ਼ਗਾਰ ਚਲਾਉਣ ਦੇ। ਦੂਜੇ ਨੰਬਰ ਤੇ ਹੁਣ ਸਾਡੇ ਪ੍ਰਸ਼ਾਸਨ ਵਾਲੇ ਵੀਰ ਖੜੇ ਆ, ਪੁਲਿਸ ਮੁਲਾਜ਼ਮ, ਕਈ ਇਸ ਤਰ੍ਹਾਂ ਦੇ ਜਿਨ੍ਹਾਂ ਗੱਡੀਆਂ ਜਿਹਨਾਂ ਟੈਕਸ ਪੂਰੇ ਆ, ਉਹਨਾਂ ਨੂੰ ਕਹਿਣਗੇ ਹਾਂ ਵੀ ਲਿਆਓ ਵੀ ਕਿੱਧਰੋਂ ਆਏ, ਕੀ ਗੱਲਬਾਤ, ਖੱਬਾ ਸੱਜਾ, ਉਹ ਤੁਹਾਨੂੰ ਪਤਾ ਹੈ, ਤੇ ਉਹ ਮਾੜਾ ਮੋਟਾ ਉਹਨਾਂ ਨਾਲ ਅਲਤ ਪਲਤ ਕਰਨੀ ਪੈਂਦੀ ਹੈ। ਇਹਦੇ ਬਾਰੇ ਬਾਈ ਜੀ ਸਾਨੂੰ ਜ਼ਰੂਰੀ ਹੈ ਵੀ ਜਿਹੜੇ ਕਾਗਜ਼ ਗੱਡੀਆਂ ਦੇ ਪੂਰੇ, ਸਾਨੂੰ ਤੰਗ ਨਾ ਕੀਤਾ ਜਾਵੇ। ਜਿਹੜੀਆਂ ਸਾਡੀਆਂ ਗੱਡੀਆਂ ਦੇ ਟੈਕਸ ਟੁੱਟੇ ਹੋਏ ਆ, ਉਹਨਾਂ ਦੇ ਸਾਡੇ ਟੈਕਸ ਦੁਬਾਰਾ ਭਰਾ ਕੇ ਤੇ ਸਾਨੂੰ ਉਹ ਪਿਛਲੇ ਮਾਫ ਕਰ ਦੇਣ, ਅਸੀਂ ਦੁਬਾਰਾ ਨਵੇਂ ਟੈਕਸ ਭਰਨ ਕੇ ਤਿਆਰ ਹਾਂ ਤੇ ਅਸੀਂ ਆਪਦੀ ਰੋਜੀ ਰੋਟੀ ਕਮਾ ਸਕੀਏ। ਤੇ ਜਿੰਨੇ ਜਗਾਡੂ ਰੇਹੜੇ ਆ, ਜਿਵੇਂ ਬਰਨਾਲੇ ਵਾਲਿਆਂ ਦੇ ਆ, ਦੂਸਰਿਆਂ ਦੇ ਪਰਲੇ ਪਾਸੇ ਸਾਰਿਆਂ ਦੇ, ਉਹਨਾਂ ਦੇ ਜਗਾਡੂ ਰੇਹੜੇ ਬੰਦ ਹੋਏ ਆ। ਤੇ ਅਸੀਂ ਵੀ ਅੱਜ ਕਰਾਉਣ ਸਾਰੇ ਇਕੱਠੇ ਹੋਏ ਆ। ਅੱਜ ਅਸੀਂ ਮਾਨਯੋਗ ਸਾਡੇ ਮੋਗੇ ਦੇ ਐਸਐਸਪੀ ਸਾਹਿਬ ਤੇ ਮਾਨਯੋਗ ਸਾਡੇ ਮੁੱਖ ਅਫਸਰ ਦੇ ਨਾਲ ਸਾਡੇ ਡਿਪਟੀ ਸਾਹਿਬ ਹੈ, ਜਿਨ੍ਹਾਂ ਕੋਲ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ ਜੀ, ਸਾਰੇ ਜਿੰਨੀਆਂ ਯੂਨੀਅਨ ਹੈ ਔਰ ਜਿੰਨੀਆਂ ਵੀ ਮੈਂ ਹੋਰ ਸਾਰੀਆਂ ਬੇਨਤੀ ਕਰਦਾ, ਜਿੰਨੀਆਂ ਸਾਡੇ ਪੰਜਾਬ ਦੀਆਂ ਯੂਨੀਅਨ ਹੈਗੀਆਂ, ਟੈਕਸੀ ਅ, ਦੂਸਰੀਆਂ ਬਲੈਰੋ ਬਲੈਰੋ ਕੈਂਪਰ ਯੂਨੀਅਨ ਹੈ ਜਾਂ ਸਾਡੇ ਏਸ ਵਾਲੇ ਆ, ਸਾਰੇ ਭਰਾ ਇਕੱਠੇ ਹੋਵੋ। ਜਿੱਥੋਂ ਤੱਕ ਸਾਡੀ ਵੀਡੀਓ ਜਾਂਦੀ ਹੈ, ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸਾਡੇ ਨਾਲ ਸਹਿਯੋਗ ਦਿਓ, ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਅਸੀਂ ਹਰੇਕ ਯੂਨਿਟ ਜਾ ਕੇ ਤੇ ਆਪਦੇ ਸੰਘਰਸ਼ ਨੂੰ ਇੱਕਦਮ ਮਜ਼ਬੂਤ ਕਰੀਏ। ਸਾਡੇ ਨਾਲ ਤੁਰੋ। ਅਗਲਾ ਪ੍ਰੋਗਰਾਮ ਜਿਹੜਾ ਉਹ ਤੁਹਾਨੂੰ ਅਗਲਾ ਫੇਰ ਅਸੀਂ ਟਾਈਮ ਦਿਆਂਗੇ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਯੂਨੀਅਨ ਯੂਨੀਅਨ ਹੈਗੀਆਂ, ਜਿੱਥੋਂ ਤੱਕ ਮੇਰੀ ਆਵਾਜ਼ ਜਾਊਗੀ ਉੱਥੋਂ ਤੱਕ ਸੁਣ ਕੇ ਤੇ ਸਾਡਾ ਮੋਗਾ ਯੂਨੀਅਨ ਤੇ ਬਾਘਾ ਪੁਰਾਣਾ ਯੂਨੀਅਨ 'ਚ ਆ ਕੇ ਸਾਡੇ ਨਾਲ ਤਾਲਮੇਲ ਕਰੋ ਤੇ ਸਾਨੂੰ ਦੱਸੋ ਜੇ ਕੋਈ ਗੱਲਬਾਤ ਹੁੰਦੀ ਹੈ। ਅਸੀਂ ਬਾਈ ਜੀ ਗੱਡੀਆਂ ਭਰ ਕੇ ਤੁਹਾਡੇ ਕੋਲ ਸਾਰੇ ਆਵਾਂਗੇ ਤੇ ਅਗਲਾ ਪ੍ਰੋਗਰਾਮ ਫੇਰ ਤੁਹਾਨੂੰ ਦੱਸਾਂਗੇ ਵੀ ਅਸੀਂ ਕੀ ਹੁਣ ਜਾਂ ਅਗਲਾ ਏਜੰਡਾ ਕੀ ਹੈ। ਸਾਨੂੰ ਇਹ ਬਾਈ ਜੀ ਸਾਨੂੰ ਸਾਡੇ ਅਫਸਰ ਕੀ ਸਾਨੂੰ ਮੌਕਾ ਦਿੰਦੇ ਆ। ਸਾਨੂੰ ਸਾਡੀ ਨੜਿੰਨਵੇਂ ਪਰਸੈਂਟ ਇਹ ਬੇਨਤੀ ਹੈ ਵੀ ਸਾਡੀ ਅਫਸਰ ਮੰਨ ਲੈਣਗੇ ਤੇ ਅਸੀਂ ਆਪਦੀ ਰੋਜੀ ਕਮਾਵਾਂਗੇ। ਜੇ ਨਾ ਕੋਈ ਗੱਲਬਾਤ ਹੋਈ ਜੀ ਤੇ ਫਿਰ ਅਸੀਂ ਪੰਜਾਬ ਪੱਧਰ ਤੇ ਪੂਰਾ ਸੰਘਰਸ਼ ਆਪਦਾ ਕਰਾਂਗੇ। ਜਿੰਨੀਆਂ ਯੂਨੀਅਨ ਹੈ ਸਾਰੀਆਂ ਇਕੱਠੀਆਂ ਕਰਕੇ ਬਾਈ ਜੀ ਅਸੀਂ ਆਪਦੀ ਰੋਜੀ ਰੋਟੀ ਦੀ ਮੰਗ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।